Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਿੰਡ ਹੌਜ਼ ਖ਼ਾਸ ਵਿੱਚ ਘਰੇਲੂ ਝਗੜੇ ਦੇ ਚਲਦਿਆਂ ਪਿੰਡ ਹੌਜ਼ ਖ਼ਾਸ ਵਿੱਚ ਢਾਣੀ ਗ਼ੁਲਾਬ ਸਿੰਘ ਤੋਂ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਉਰਫ ਸੁੱਖਾ ਵੱਲੋਂ ਆਪਣੀ ਪਤਨੀ ਤੇ ਕੁਲਾਹੜੀ ਨਾਲ ਵਾਰ ਕੀਤੇ ਗਏ। ਇਸ ਤੋਂ ਬਾਅਦ ਉਹ ਕੁਲਾਹੜੀ ਘਰ ਸੁੱਟ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਅਕਸਰ ਹੀ ਆਪਣੇ ਪਰਿਵਾਰ ਨੂੰ ਪਰੇਸ਼ਾਨ ਕਰਦਾ ਸੀ ਅਤੇ ਕੁੱਟਮਾਰ ਕਰਦਾ ਸੀ। ਅੱਜ ਵੀ ਉਸ ਦੀ ਸ਼ਰਾਬ ਪੀਤੀ ਹੋਈ ਸੀ। ਜ਼ਿਕਰਯੋਗ ਹੈ ਕਿ ਸੁਖਦੇਵ ਸਿੰਘ ਦੀ ਪਤਨੀ ਖੇਤ ਵਿੱਚ ਕੰਮ ਕਰ ਰਹੀ ਸੀ ਅਤੇ ਘਰ ਵਿੱਚ ਕੋਈ ਵੀ ਨਹੀਂ ਸੀ। ਇਸ ਦਾ ਮੌਕਾ ਦੇਖਦੇ ਹੋਏ ਸੁਖਦੇਵ ਸਿੰਘ ਘਰ ਤੋਂ 200 ਮੀਟਰ ਦੂਰ ਕੁਲਾਹੜੀ ਲੈ ਕੇ ਜਿੱਥੇ ਉਸ ਦੀ ਪਤਨੀ ਕੰਮ ਕਰ ਰਹੀ ਸੀ, ਉੱਥੇ ਪਹੁੰਚ ਗਿਆ। ਉਸ ਤੋਂ ਬਚਣ ਲਈ ਖੇਤ ਵਿੱਚ ਉਹ ਹੋਰ ਕੰਮ ਕਰਦੇ ਲੋਕਾਂ ਵੱਲ ਭੱਜੀ, ਪਰ ਸੁਖਦੇਵ ਸਿੰਘ ਦੁਆਰਾ ਉਸ ਨੂੰ ਘੇਰ ਕੇ ਕੁਲਾਹੜੀ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ। ਇਸ ਤੋਂ ਬਾਅਦ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਇਸ ਮਸਲੇ ਦੀ ਜਾਂਚ ਕਰ ਰਹੀ ਹੈ। ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਅਸਲੀ ਮੁੱਦਾ ਹੈ ਕੀ। ਜਾਂਚ ਦਾ ਵਿਸ਼ਾ ਹੈ। ਪੁਲਿਸ ਦੁਆਰਾ ਘਰ ਵਾਲਿਆਂ ਦੇ ਬਿਆਨ ਨੋਟ ਕਰ ਲਏ ਗਏ ਹਨ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਕੰਮ ਬੜਾ ਕਰਦੀ ਸੀ ਵਿਚਾਰੀ, ਪੱਠਾ ਨੀਰਾ ਬੜਾ ਕੰਮ। ਉਹ ਲਹੂ ਡੁੱਲਿਆ ਵਾ, ਉਹ ਗੋਟ ਤੇ ਉੱਥੇ ਮਾਰੀ ਸੀ ਵਾਹਣ 'ਚ।
ਉੱਥੇ ਅੱਛਾ, ਵਾਹਣ ਮਾਰੀ।
ਮੇਰੀ ਬੜੀ ਪੜ ਉਹ ਸਾਹਮਣੇ ਲਟਕਣ ਕੇ ਵਾਹਣ 'ਚ।
ਅੱਛਾ, ਲਟਕਣ ਕੇ ਵਾਹਣ।
ਆਹ ਗੋਠ ਜਿਹੜੀ ਲਟਕਣ ਦੀ ਆ ਗਈ ਆ।
ਆਹ ਨੁੱਕਰ ਹੀ।
ਪਾਸੇ ਕਰੇ ਮੋਟਰਸਾਈਕਲ।
ਮੋਟਰ ਵੀਰ ਹੋਰ ਤੇ ਉੱਥੇ ਕਿਸੇ ਨੂੰ ਜਾਣ ਨਹੀਂ ਦੇਣਾ ਨੇੜੇ।
ਜਵਾਕੋ, ਦੋ ਜਣੇ ਉੱਥੇ ਬਹਿ ਜਾਓ, ਮੰਜਾ ਲਿਆਉਣਾ ਮੈਂ, ਚੰਗਾ।
ਹੁਣੇ ਘੰਟੇ ਦੇ ਵਿੱਚ
ਨਿਕਲ ਗਿਆ ਨਾ, ਠੀਕ ਹੈ।
ਕਰ ਕਰ ਤੇ ਇਹਦਾ ਲਿਹਾਜ਼ ਕਰ ਕਰ ਤੇ ਘਰ ਖਿਲੇ ਕਰ ਕਰ ਦਿੱਤਾ।